ਅੱਜ ਵਿਆਹ ਵਾਲੇ ਜਿਹੜੇ ਕਾਰਡ ਹੁੰਦੇ ਨਾ ਕਾਰਡ, ਉਹ ਬੰਨੇ ਦੇ ਕੇ ਆਉਣੇ। ਇਸ ਪਿਛਲੇ ਪੰਦਰਾਂ ਮਿੰਟ ਤੋਂ ਸਾਨੂੰ ਗੱਡੀ ਦੇ ਵਿੱਚ ਘੁਮਾ ਰਿਹਾ, ਮੈਨੂੰ ਤੇ ਇਹਨੂੰ। ਮਤਲਬ
ਗੱਲ ਜਿਹੜੀ ਆ ਵੀ ਇਹਨੇ ਲਾਉਣਾ ਪੈਗ ਤੇ ਇਹਨੇ ਪੈਗ ਜਾ ਕੇ ਪੀਣਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਇੱਧਰ ਮੁੰਡਾ ਨੌਜਵਾਨ ਪੱਥਰ ਵਾਲਾ ਅੱਜ ਹੀ ਆਇਆ ਏ, ਜ਼ੂਮ ਕਰਕੇ ਦਿਖਾਇਆ ਜਾਊਗਾ ਨਾਲ ਦੀ ਨਾਲ। ਇਹ ਤੁਹਾਨੂੰ ਪਤਾ ਹੀ, ਮੇਰਾ ਨਾਮ ਗੁਰਸ਼ਰਨ ਸਿੰਘ ਯਾਨੀ ਕਿ ਗੁੱਗੂ। ਇਹ ਸ਼ਨੀ ਲੱਕੜ ਵਾਲਾ ਵੀਰ ਪੱਟੀ ਜਾਂਦਾ ਟੇਪਾਂ, ਲਾਈ ਜਾਂਦਾ ਟੇਪਾਂ, ਬਣਾ ਦੇ ਬੂਹੇ। ਆਹ ਮਾਮਿਆਂ ਵਾਲਾ ਤੇ ਆਹ ਆਪਣਾ ਟਰੋਲੀ ਵਾਲਾ। ਨਾਲ ਦੀ ਨਾਲ ਮੁੰਡਾ ਜਿਹੜਾ ਲੁੱਕ ਕੇ ਵੇਖਦਾ ਆ ਚੱਕ, ਕਹਿੰਦਾ ਮੇਰੇ ਕੋਲ ਫੋਨ ਨਹੀਂ ਵੀਰ, ਮੇਰੀ ਫੋਟੋ ਤੂੰ ਹੀ ਖਿੱਚ ਲਈ, ਚੱਕ ਤੈਨੂੰ ਵਲੌਗ ਚ ਲਿਆਦਾ। ਓਕੇ ਆ, ਖੁਸ਼ ਆ? Very good. ਲੈ ਕੌਣ ਕਹਿੰਦਾ ਸਾਨੂੰ ਵੀ ਲਿਆ ਦੀ? ਲੈ ਆਹ ਦੋ ਮੁੰਡੇ ਵਿੱਚ ਲਿਆ ਤੇ ਜੀ। ਲਓ ਜੀ ਲਓ ਗੱਲਾਂ ਨਾਲ ਦੀ ਨਾਲ ਆਪਣਾ ਡੌਗੀ ਵਿੱਚ ਫਿਰਦਾ ਆ। ਤੇ ਅੱਜ ਅੱਜ ਪਤਾ ਕੀ ਕੰਮ ਆ? ਅੱਜ ਵਿਆਹ ਵਾਲੇ ਜਿਹੜੇ ਕਾਰਡ ਹੁੰਦੇ ਨਾ ਕਾਰਡ, ਉਹ ਬੰਨੇ ਦੇ ਕੇ ਆਉਣੇ। ਰਿਸ਼ਤੇਦਾਰਾਂ ਲਈ ਮਾੜੇ ਤੇ ਪਿੰਡਾਂ ਵਾਲਿਆਂ ਲਈ ਚੰਗੇ, ਸਾਰਿਆਂ ਲਈ ਚੰਗੇ, ਸਾਰਿਆਂ ਲਈ ਚੰਗੇ ਲਿਆਉਂਗਾ। ਇਹ ਹਾਸੇ ਮਜ਼ਾਕ 'ਚ ਮੇਰੀਆਂ ਗੱਲਾਂ ਤੁਸੀਂ ਇਗਨੋਰ ਕਰਿਓ। ਸੋ ਚੈਨਲ ਨੂੰ ਤੁਸੀਂ ਅੱਜ ਜਾਣਾ ਹੈ, ਤੁਹਾਨੂੰ ਵੀ ਮੈਂ ਭੇਜੂੰਗਾ ਫੋਟੋਆਂ ਤੇ ਤੇ ਫੋਟੋਆਂ ਸ਼ੇਅਰ ਕਰੂੰਗਾ। ਤੁਸੀਂ ਵੀ ਦੱਸੋ ਕਿਹੜੀ ਕਿਹੜੀ ਚੀਜ਼ ਲਾਉਣੀ ਚਾਹੀਦੀ ਆ। ਮੇਰਾ ਬੂਟ ਇੱਥੇ ਕਿਵੇਂ ਆਇਆ ਭਾਈ? ਇਹ ਤਾਂ ਉੱਥੇ ਸੀ, ਇਹਨੇ ਲਿਆਂਦਾ ਹੋਣਾ। ਤੇ ਦੋਸਤੋ ਤੁਹਾਨੂੰ ਮੈਂ ਸ਼ੇਅਰ ਕਰੂੰਗਾ। ਓ ਮਾਈ ਗੋਡ, ਮੈਨੂੰ ਪਤਾ ਮੈਂ ਟੌਰ ਕੱਢੀ। ਓਏ ਹੋਏ ਹੋਏ, ਪੁੱਛੋ ਹੀ ਨਾ। ਕਦੇ ਕਦੇ ਗੱਡੀ ਦੀ ਆ, ਫਿਰ ਜਾਣਾ ਹੁੰਦਾ ਨਾ ਅਗਲੇ ਤੇ ਇੰਪ੍ਰੈਸ਼ਨ ਜਿਹਾ ਪੈਂਦਾ ਹੀ ਨਹੀਂ। ਉਹ ਕਹਿੰਦਾ ਇਹ ਤਾਂ ਤੂੜੀ ਵਾਲੇ ਹੀ ਆ ਗਏ, ਫਿਰ ਤੂੜੀ ਵਾਲੇ ਨਹੀਂ ਨਾ ਬੰਨਾ ਆਪਾਂ ਅੱਜ। Good morning, thank you. ਅਗਲੀਆਂ ਸਟੋਰੀਆਂ ਨਾਲ ਦੀ ਨਾਲ। ਓ ਮਾਈ ਗੋਡ, ਇਹ ਤਾਂ ਰਹਿ ਹੀ ਗਏ। ਵਾਓ, ਇਹ ਆ ਭਾਈ ਸਾਡਾ ਡੋਰੇਮੋਨ। ਯਾ ਬੇਬੀ ਗੋ। ਸਾਰਿਆਂ ਨਾਲੋਂ ਜ਼ਿਆਦਾ ਤੇ ਪੁਰਾਣਾ ਬੰਦਾ ਇਹ ਹੋ ਚੁੱਕਾ, ਉਹ ਵਿੱਚ ਛੁੱਟੀ ਮਾਰ ਗਿਆ ਤੇ ਇੱਕ ਤਾਂ ਅੱਜ ਆਇਆ ਹੀ ਨਹੀਂ, ਉਹ ਲੁਧਿਆਣੇ ਕਹਿ ਕੇ ਦਾ ਮਾਰ ਗਿਆ। ਗਾਂ ਦੀ ਗਾਂ ਕੰਮ ਲੱਭਦਾ ਫਿਰਦਾ ਨਾ ਅਗਲੇ ਬਈ, ਤੈਨੂੰ ਪਤਾ ਬਿਜ਼ਨਸ ਆ। ਤੇ ਅੱਛਾ, ਤੇ ਇਹ ਆਵੇ ਤੇ ਮੈਂ ਧੂੜ ਪੱਟ ਜਾਣਾ, ਇਹ ਆਇਆ ਤੇ ਧੂੜ ਪੱਟ ਗਿਆ। ਬਾਕੀ ਆ ਤੁਹਾਨੂੰ ਮੈਂ ਉੱਥੇ ਰਾਹ 'ਚ ਚੀਜ਼ਾਂ ਦਿਖਾਉਣਾ, ਤੁਹਾਨੂੰ ਦਿਖਾ ਦਵਾਂ। ਤੂੰ ਆ ਗਏ ਤੂੜੀ ਲੱਦ ਕੇ ਬੰਦੇ ਆ ਚੱਕ ਆ ਗਏ। ਲੱਦੀ ਗਈ ਫੁੱਲ ਲੱਦੀ
ਫੁੱਲ ਲੱਦੀ, ਚੌਦਾਂ ਬੰਦਾ ਪਾਤੀਆਂ।
Very good. ਹੁਣ ਆਪਣਾ ਫੇਰ ਸਟਾਕ ਨੇੜੇ ਆ, ਕਿਉਂਕਿ ਤੁਸੀਂ ਅੱਜ ਤੂੜੀ ਲੈਂਦੀ, ਅੱਜ ਮੈਂ ਤਿਆਰ ਹੋ ਗਿਆ ਇੰਨੇ ਨਾਲ ਬਸ ਆਹ ਮੇਰਾ ਟਾਈਮ ਬਚ ਗਿਆ। ਹਾਏ ਉਹਨੂੰ ਤਾਂ ਕੋਈ ਖਬਰਾਂ ਨਹੀਂ ਮੇਰੇ ਹਾਲ ਦੀਆਂ। ਇਹ ਗਾਣੇ ਸੁਣਦੇ ਪਏ ਅਸੀਂ ਨਾਲ ਦੀ ਨਾਲ ਤੇ ਦੁਕਾਨ ਲੱਭਣ ਦੇ। ਹੁਣ ਵੀਰ ਜੀ ਨੂੰ ਦੁਕਾਨ ਭੁੱਲ ਗਈ ਆ ਮੋਗੇ ਦੇ ਵਿੱਚ ਕਿੱਥੇ ਆ।
ਕਾਰਡਾਂ ਵਾਲੀ ਦੁਕਾਨ ਇੱਥੇ ਕਿਤੇ ਹੀ ਆ ਲਾਗੇ ਹੀ।
ਇਹ ਪਿਛਲੇ ਪੰਦਰਾਂ ਮਿੰਟ ਤੋਂ ਸਾਨੂੰ ਗੱਡੀ ਦੇ ਵਿੱਚ ਘੁਮਾ ਰਿਹਾ, ਮੈਨੂੰ ਤੇ ਇਹਨੂੰ। ਮਤਲਬ ਅਸੀਂ ਸਾਨੂੰ ਕਹਿਣਾ ਪਸੰਦ ਕਰਦੇ ਆ, ਵਧੀਆ ਸ਼ਬਦ ਆ ਮਤਲਬ,
ਹਾਂ, ਤਾਂ ਕਰਕੇ ਸਾਨੂੰ ਨਿਕਲ ਜਾਂਦਾ ਮੂੰਹ ਚੋਂ ਤੇ ਪਰ ਗੱਲ ਐ ਆ ਵੀ ਸਾਨੂੰ ਦੁਕਾਨ ਨਹੀਂ ਲੱਭ ਰਹੀ ਹਲੇ ਫਿਲਹਾਲ ਦੀ ਘੜੀ।
ਹਾਂ ਹਾਂ।
ਮੈਨੂੰ ਸ਼ਾਇਦ ਮਾੜਾ ਮਾੜਾ ਚੇਤਾ ਆ ਰਿਹਾ, ਗਲੀਆਂ 'ਚ ਘੁੰਮ ਘੁੰਮ ਕੇ ਪਤਾ ਲੱਗਣ ਦਿਆ ਕਿ ਹਾਂ ਠੀਕ ਹੈ ਵੀ ਇੱਧਰ ਹੋ ਸਕਦੀ ਹੈ, ਵੀ ਇੱਥੇ ਆ।
ਤੇ ਤੂੰ ਗਾਂਧੀ ਰੋਡ ਤੇ ਗਿਆ, ਗਾਂਧੀ ਰੋਡ ਪਰਾਂ ਉਧਰ।
ਓਏ ਉਧਰੋਂ ਆਇਆ ਨੂੰ ਆਈਦਾ ਤੇ ਉਧਰ ਵੇਖੀ ਸੀ ਮੈਂ, ਤੇ ਹੁਣ ਇੱਧਰੋਂ ਜਾਣੇ ਪਏ ਆਪਾਂ।
ਅਸੀਂ ਲੱਭ ਕੇ ਰਵਾਂਗੇ ਦੁਕਾਨ। So thank you, ਲੱਭਦੇ ਆ ਜੀ।
yes.
ਅਸੀਂ ਦੁਕਾਨ ਤੇ ਯਾਰ ਲੱਭ ਲਈ ਸੀ ਤੇ ਉਹ ਬੰਦਾ ਹੀ ਥੋੜਾ ਜਿਹਾ ਚੱਕਵਾ ਸੀ।
ਹੂੰ ਲੀਚੜ ਜਿਹਾ ਲੱਗਾ ਯਾਰ, ਬੰਦੇ ਨੂੰ ਗੱਲ ਕਰਨ ਦੀ ਅਕਲ ਹੀ ਨਹੀਂ।
ਕਸਟਮਰ ਡੀਲ ਅੱਛੀ ਨਹੀਂ ਲੱਗੀ ਸਾਨੂੰ।
ਮੋਟਾ ਕਹਿੰਦਾ ਆਹ ਕਾਰਡ ਬਣਾਉਣਾ, ਕਹਿੰਦਾ ਇਹ ਨਹੀਂ ਬੰਨੇ। ਮੈਂ ਆ ਚੱਲੀਏ ਫਿਰ, ਇਹਦੇ ਕੋਲ ਕੁਛ ਵੀ ਨਹੀਂ ਬਣਨਾ।
ਹਾਂ,
ਫਿਰ ਉਹਨੇ ਕੱਚੇ ਜਿਹੇ ਹੋ ਗਏ, ਅਸੀਂ ਵੀ ਆ ਗਏ ਆ ਤੇ
ਹੁਣ ਅਸੀਂ ਚੱਲੇ ਆ ਰਾਮਗੰਜ ਮੰਡੀ ਸਾਡੀ ਮੋਗੇ।
ਮੋਗੇ। ਹਾਂ ਸਾਡੇ
ਹੁਣ ਜੇ ਸਾਨੂੰ ਉੱਥੇ ਕੋਈ ਨਾ ਵਧੀਆ ਲੱਗਾ ਜੇ ਫੇਰ ਅਸੀਂ ਜਲੰਧਰ ਜਾਂ ਲੁਧਿਆਣੇ, ਤੇ ਜੇ ਤਾਂ ਵਧੀਆ ਲੱਗ ਗਿਆ ਜੇ ਸਾਨੂੰ।
ਤੇ ਫਿਰ ਇਹ ਜਲੰਧਰ ਹੀ ਜਿੱਦਾਂ ਬਾਅਦ ਚੱਲੂ। ਹਾਂ, ਫਿਰ ਉਧਰ ਜਾਵਾਂਗੇ ਕਿਉਂਕਿ ਮੋਟੇ ਦੇ ਜਲੰਧਰ ਬਣਾਈ ਤੇ ਐਰ ਕੇ ਐ ਸੀ ਇੱਥੋਂ ਬਣਾ ਲਈਏ
ਉਹ ਬੰਦੇ ਬਹੁਤ ਵਧੀਆ ਸੀ, ਡੀਲ ਬਹੁਤ ਵਧੀਆ ਸੀ, ਪਰ ਯਾਰ ਕੀ ਐ ਸਾਡੇ ਕੋਲ ਟਾਈਮ ਯਾਰ ਥੋੜਾ, ਇੰਨੀ ਦੂਰ ਸਾਡੇ ਤੋਂ ਜਾਇਆ ਜੁਇਆ ਨਹੀਂ ਜਾਂਦਾ।
ਥੋੜਾ। ਕੁੱਲ ਮਿਲਾ ਕੇ ਅਸੀਂ ਕੱਚੇ ਜਿਹੇ ਹੋ ਕੇ ਆਏ ਆ। ਕੱਚ ਜਾ ਕਹਿੰਦਾ ਇਹ ਨਹੀਂ ਬੱਲੇ।
ਆਹੋ, ਗੱਲ ਖਤਮ ਕਰ ਯਾਰ।
ਚਲੋ ਕੋਈ ਨਹੀਂ, ਆ ਅਗਲੀ ਮੰਡੀ 'ਚ ਜਾ ਕੇ ਵੇਖਦੇ ਆ।
ਸਰਦਾਰ ਸਾਹਿਬ ਹੁਣ ਸੋਚੀ ਪਏ ਹੋਏ ਆ।
ਮੰਨੀ ਕਿੱਥੇ
ਮੋਟੋ ਕਿੱਥੇ? ਮੋਟੋ ਵੀ ਮਗਰ ਬੈਠੀ ਆ।
ਇਹਦੇ ਬਾਈ ਨੂੰ ਦੋ ਸਿੰਪਲ ਆ ਹੈਗੀ ਚੀਜ਼।
ਹੂੰ
ਆ ਵੇਖੀ
ਕਿਵੇਂ ਸਰਦਾਰ ਸਾਹਿਬ,
ਕੱਢ ਕੇ ਲਾ ਲਓ।
ਤੁਹਾਡੇ ਕਿੰਨੇ ਟ- ਡੱਬੇ ਕਰ ਦਈਏ ਬੁੱਕ?
ਘੱਟੋ ਘੱਟ ਦਸ ਡੱਬੇ ਦਾ ਹੁਣ।
ਤੁਹਾਡੇ ਕੱਲਿਆਂ ਦੇ ਦਸ ਡੱਬੇ?
ਹਾਂ।
ਉਹ ਵੀ ਹੁਣ ਦੇ- ਦੇਣੇ ਹੋਣਗੇ ਤੇ ਦਸ ਡੱਬੇ ਰੱਖਣੇ ਹੈਗੇ, ਹੋਰ ਵੇਖਣ ਲਈ ਰੱਖਣੇ ਦਸ ਡੱਬੇ
ਉਹਨੇ ਕੋਲੇ ਦਸਾਂ ਦੇ ਮੈਂ ਆਪੇ ਦੇ
ਹੈਂ?
ਦਸਾਂ ਦੇ ਪੇ ਆਪੇ।
ਕਾਰਡ ਰੱਖਣੇ ਹੋਣ ਤੇ ਜਾਂ ਤਾਂ ਲਿਆ ਚੀਜ਼ ਆ।
ਆਹੋ, ਬਾਕੀ
ਆ ਲਾਉ ਰਹੂ ਇਹਦੇ ਚ ਇੱਥੇ।
ਹੂੰ
ਵੈਰਾਈਟੀ ਦਾ ਹਲੇ ਹੋਰ ਵੇਖੀ ਜਾਂਦਾ ਗੱਗੂ ਹਲੇ।
ਇਹ ਕਿੰਨੇ ਦਾ ਪੈਣਾ?
ਜਿਹੜਾ ਵੀ ਕੋਈ ਪਸੰਦ ਆਉਂਦਾ ਤੁਹਾਨੂੰ ਦੱਸਦੇ ਆ, ਫਿਰ ਵਿਖਾਉਣੇ ਤੁਹਾਨੂੰ ਵੀ।
ਹੂੰ ਮੈਨੂੰ ਤੇ ਆ ਆ ਆ ਆ ਆ ਦੀ ਆ ਆ ਦਾ ਸ਼ੇਪ ਚੇਂਜ ਹੋ ਜੂਗੀ, ਇਹਦੀ ਨਾ ਮਸਲਾ।
ਕਿਵੇਂ ਕਰੀਏ?
ਆ ਵਾ ਆ ਵਾ ਆ ਵੱਡਾ ਆ।
ਹੂੰ
ਜਿਹ ਚ ਮਰਜ਼ੀ ਪਵਾ ਲਓ, ਇਹਦੇ ਚ ਵੀ ਪੈ ਜਾਊਗਾ।
ਹਾਂ, ਉਹ ਉਹ ਤਾਂ ਚੇਂਜ ਹੋ ਜਾਣਾ ਨਾ ਜਿਹੜਾ,
ਆਹ ਵੱਡਾ ਡੱਬਾ ਸਹੀ ਯਾਰ, ਮੈਂ ਨਾ ਆਹ ਵੱਡਾ ਡੱਬਾ
ਇਹ ਇਹ ਚ ਕਰ ਦਿੰਨੇ ਆ।
ਹਨਾ,
ਹਾਂ,
ਪਰ ਇਹਦੇ ਦੋ ਕਿਲੋ ਮਠਿਆਈ ਪਾ ਦੇਣੀ ਆਪਾਂ ਫਿਰ।
ਉਹ ਨਹੀਂ, ਇਹਦੇ ਚ ਕਰ ਦਿੰਨੇ ਆ ਮਸਲਾ ਹੱਲ। ਜੇ ਚ ਇਹਦੇ ਨਾਲੋਂ ਆਹ ਕਰਾ ਲਓ ਫਿਰ ਯਾਰ, ਵਾਧੂ ਆ ਵੀ ਡੱਬਾ।
ਇੰਨੀ ਤਾਂ ਨਹੀਂ ਪੈਂਦੀ ਭਰਾਵਾ।
ਜਾਂ ਫਿਰ ਮੈਂ ਪਤਾ ਕੀ ਕਹਿਣ ਲੱਗਾ ਸੀ, ਮੈਂ ਕਹਿਣ ਲੱਗਾ ਸੀਗਾ ਇਹਦੇ 'ਚ ਆਪਾਂ ਐ ਦੋ ਮਠਿਆਈਆਂ ਰੱਖ ਦਿੰਨੇ ਆ, ਇੱਕ ਸਾਈਡ ਤੇ ਕਾਰਡ ਰੱਖ ਦਿੰਨੇ ਆ, ਜਿਵੇਂ ਆਹ ਨਹੀਂ ਇਹਦੇ 'ਚ ਰੱਖੇ ਵੇ, ਜਿਵੇਂ ਤੁਸੀਂ
ਹਾਂਜੀ ਹਾਂਜੀ, ਤੁਸੀਂ ਦੱਸੋ। ਹਾਂ
ਆ ਥੱਲੜੇ ਚ ਗੱਗੂ ਆਵੇ, ਆਹ ਵਾਲੇ ਚ ਆਵੇ, ਆ ਦੋ ਰੱਖਣੇ ਬਣਾ ਕੇ ਇੱਕ ਸੇ
ਕਹਿੰਦੇ ਸੀ। ਆਹ ਦੋ ਉਹ ਪੈ ਜਾਣਗੀਆਂ ਮਠਿਆਈਆਂ, ਇੱਕ ਪਾਸੇ ਕਾਰਡ ਪੈ ਜਾਊਗਾ। ਆ ਉਨਾ ਹੀ ਆ।
ਹੂੰ
ਓਡਾ ਹੀ ਆ।
ਹੂੰ
ਉਹ ਯਾਰ ਮੋਟੇ ਮੈਂ ਕਹਿੰਦਾ ਫਿਰ ਆਹ ਦੇ ਦਈਏ, ਡਰਾਈ ਫਰੂਟ ਹੀ ਆ ਪਾ ਦਾਂਗੇ ਨਾ, ਆ ਵੀ ਬੜਾ ਘੈਂਟ ਆ।
ਆਹ ਪਾ ਦਿਓ ਯਾਰ, ਇਹਦੇ ਦੋ ਕਲਰ ਕਰ।
ਕਲਰ ਤੁਸੀਂ ਚੇਂਜ ਕਰ ਦਿਓ ਕਲਰ, ਤੁਸੀਂ ਫੋਨ ਹੀ ਕੱਟ ਗਏ।
ਲਓ ਜੀ,
ਆਹ ਦੇਖੀ ਬੰਨੀ, ਆਹ ਤਿੰਨ ਆ, ਫਿਰ ਇਹਨਾਂ ਤਿੰਨਾਂ ਦੇ ਵਿੱਚੋਂ ਰੱਖ ਲਾਂਗੇ ਨਾ ਇੱਕ।
ਕਿੱਧਰ ਚਲ ਗਏ ਸੀ? ਆ ਵੇਖੀ,
ਇਹ ਆ ਪੀਕੌਕ ਵਾਲਾ ਹੋ ਜਾਊਗਾ ਸਾ, ਤਿੰਨਾਂ ਦੇ ਹੋ ਸਕਦਾ, ਕੋਈ ਵੱਡੀ ਗੱਲ ਨਹੀਂ।
ਡਿਜ਼ਾਈਨ ਤਿੰਨਾਂ ਦੇ ਹੋ ਸਕਦਾ।
ਉੱਤੇ ਕਰਾ ਲਓ, ਉੱਤੇ ਕਰਾ ਲਓ, ਉੱਤੇ ਕਰਾ ਲਓ। ਸਾਨੂੰ ਤਾਂ ਰੀਜ਼ਨ ਬਾਅਦ ਚ ਦੱਸਾਂਗੇ, ਬਾਕੀ ਤੁਸੀਂ ਉਹ, ਆ,
ਬਾਕੀ ਜਿਹੜੇ ਵੀਰ ਭਰਾ ਵੇਖਣ ਵਾਲੇ ਉਹ ਕਮੈਂਟ ਕਰਕੇ ਦੱਸ ਦੇਣਗੇ ਕਿਹੜਾ ਡੱਬਾ ਸਹੀ ਆ,
ਕਿਹੜਾ ਜੱਜ। ਹਾਂ
ਬਾਕੀ ਫੇਰ ਹੀ ਪਤਾ ਲੱਗੂਗਾ।
ਹਾਂ, ਬਾਕੀ ਸਾਡਾ ਤਾਂ ਡਨ ਆ। ਦੂਜੇ ਕਾਰਡ ਆ
ਆ ਵੀ ਘੈਂਟ ਆ ਕਾਰਡ ਆ, ਚੱਕਣ ਵਾਲਾ ਜਗਾੜ ਜਾ ਹਨਾ।
ਆ ਵਧੀਆ ਕਾਰਡ ਆ ਚੱਕ ਕੇ, ਜਿਹਨੂੰ ਜਾਗੋ ਦਾ ਸੱਦਣਾ ਜਾਗੋ ਵਾਲਾ ਕੱਢ ਕੇ ਬਾਹਰ ਤੇ ਬਾਕੀ ਜਾਗੋ ਸੱਦ ਲਾਂਗੇ, ਠੀਕ ਹੈ ਨਾ?
ਆਹੋ ਲੈ ਜਾਣਾ।
ਉਹ ਕਹਿੰਦਾ ਮੰਮੂ ਦੇ ਮਾਂ ਮੰਮੀ ਦੇ ਕੇ ਮੰਮੀ ਹਣਾ ਦੇ ਕੇ ਜਾ ਆਪਣੀ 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 ਇੰਟਰਲੋਕ ਤੇ ਚੜਾ।
ਮੰਮੀ ਆਣੀ ਬੈਠੀਆਂ ਟੌਰ ਨਾਲ।
ਆ ਜੀ ਆ ਵੇਖੋ ਸਾਡੀ ਥੀਏਟਰ ਸੀ ਇਹ ਟੁਕਸਰ ਤਾਂ ਮੰਮੀ ਹਣੀ ਬੈਠੇ ਹੋਏ ਨੇ। ਆ ਵਾਹ ਜੀ ਵਾਹ, ਬਿੱਟੂ ਗੋਰਾ ਇਹ ਐ ਨਬੇੜੀ ਜਾਂਦੇ ਕੰਮ ਨਾਲ ਦੀ ਨਾਲ।
ਆ ਦੇ ਯਾਰ ਉਹਨਾਂ ਦਾ ਨਾਮ ਦੇ ਵਿਚਾਰਿਆਂ ਦਾ, ਬਰਗਰ ਖਵਾ ਵਿਚਾਰਿਆਂ ਨੂੰ।
ਫੜੀ ਆ ਫੜ ਬਰਗਰ ਦਾ। ਮੈਂ ਉਹਨਾਂ ਨੂੰ ਮੈਂ ਪਹਿਲਾਂ ਹੀ ਕਿਹਾ ਮੈਂ ਬਰਗਰ ਲੈ ਕੇ ਆਉਣਾ ਤੁਹਾਡੇ ਲਈ, ਤੇ ਵੀ ਚੱਕ ਦਿਓ ਕੰਮ।
ਆ ਲੈ ਜਾ, ਲੈ ਆ ਦੋਵੇਂ ਲੈ ਜਾ ਚੀਜ਼ਾਂ ਨਾ
ਆ ਫੜੀ ਫੋਨ ਫੜਾ ਦਾ, ਫੋਨ ਫੜਾ ਦਾ। ਦੋ ਮਿੰਟ ਇੱਕ ਸਾਈਡ ਤੇ ਗੱਡੀ ਚਿੱਕੜ ਬੜਾ ਹੁੰਦਾ, ਤੈਨੂੰ ਪਤਾ ਮੈਂ ਥੋੜਾ ਜਿਹਾ ਪਰਸਨਲ ਹੈ ਥੱਲੇ ਕਰੀਆ
ਸਾਈਡ ਤੇ ਹੀ ਆ। ਇੰਨਾ ਪਾਣੀ ਕਿੱਥੋਂ ਆ ਗਿਆ? ਇੰਨਾ ਪਾਣੀ ਕਿੱਥੋਂ ਆ ਗਿਆ? ਹੈ
ਮੈਂ ਕਿਹਾ ਮੈਂ ਟਾਈਮ ਤੇ ਆ ਗਿਆ ਇੱਧਰ।
ਟਾਈਮ ਨਾ ਆ ਗਿਆ, ਟਾਈਮ ਤੇ ਪੂਰੇ ਪੂਰੇ ਆਇਆ ਪੂਰੇ।
ਹਾਂਜੀ।
ਕਹਿੰਦਾ ਮੈਂ ਉਹ ਦੂਜਾ ਕਹਿੰਦਾ ਮੈਂ ਤਾਂ ਮਹਾ ਪੂਰੇ ਪੂਰੇ ਟਾਈਮ ਤੇ ਹੀ ਆਇਆ। ਕਹਿੰਦਾ ਲੱਗ ਗਿਆ, ਪਾ ਦੇਣ ਲੱਗੇ ਘੋਲੀਆ ਸਿਰੇ ਤੱਕ।
ਲਿਆ ਚੱਕ ਕੇ ਬਰਗਰ ਇਹਨਾਂ ਦੇ।
ਉਹ ਗੱਡੀ ਚਾੜ ਗਿਆ ਅੰਦਰ ਦਾ ਵੇਖਣਾ ਕਿਹੜਾ
ਆਹੋ
ਗੱਲ ਜਿਹੜੀ ਆ ਵੀ ਇਹਨੇ ਲਾਉਣਾ ਪੈਗ ਤੇ ਇਹਨੇ ਪੈਗ ਲਾ ਜਾ ਕੇ ਪੀਣਾ ਹੀ ਖਾਣਾ ਹੀ। ਆਹੋ ਦਾਰੂ ਵਾਲੇ ਕਰਦੇ ਆ ਤੰਗ ਕੀੜੇ।
ਉਹ ਭਰਾਵਾ, ਨਹੀਂ ਨਹੀਂ, ਪੈਗ ਨਾਲ ਵੀ ਨਹੀਂ। ਉਦੋਂ ਮੈਂ ਤਾਂ ਨਾਲ ਗਿਆ, ਇਹਨੇ ਇੱਕ ਪੈਗ ਲਾਇਆ ਮੋਟਾ ਜਿਹਾ, ਨੂਣ ਚੱਟ ਕੇ ਗਾਂਹ ਹੋ ਗਿਆ।
ਹਾਂ ਤੇ ਬਰਗਰ
ਕੁਛ ਵੀ ਨਹੀਂ ਖਾਧਾ। ਮੈਂ ਆਂਡੇ ਦਵਾਏ,
ਅੱਛਾ ਅੱਜ ਦਾ ਫਿਰ ਬਰਗਰ ਨਾ ਖਾਓ।
ਆਇਓ ਬਾਈ।
ਮੈਂ ਆਂਡੇ ਦਵਾਏ ਇਹਨੂੰ ਖਾਣ ਵਾਸਤੇ, ਤਾਂ ਵੀ ਕਹਿੰਦਾ ਮੈਨੂੰ ਕਹਿੰਦਾ ਦਸਾਂ ਦਾ,
ਬਾਈ ਜੀ
ਖਾਓ ਖਾਓ ਤੁਸੀਂ ਵੰਡੋ
ਮੈਨੂੰ ਕਹਿੰਦਾ
ਬਾਈ ਆ ਲੈ ਯਾਰ, ਆ ਵੜ।
ਪਹਿਲਾਂ ਤੇ ਆਪ ਚ ਪੂਰੇ
ਮੈਨੂੰ ਕਹਿੰਦਾ ਦਸਾਂ ਦਾ ਆਂਡਾ ਦਵਾ ਦੇ।
ਪੂਰੇ ਕਰੋ ਆਪਦੇ।
ਆ ਲੋ ਬਾਈ, ਆ ਵੀ ਆ ਬਾਈ ਗੋਪੀ ਦਾ ਬਿੱਟੂ ਬਾਈ ਗੋਪੀ ਆ ਜਾ।
ਖਾਓ ਖਾਓ ਸਾਰੇ ਜਣੇ।
ਗੋਰਾ ਗੋਰਾ ਹੱਥ ਜੋੜੀ ਬੈਠਾ।
ਵੀ ਗੋਰੇ ਨੂੰ ਐ ਆ ਵੀ ਮਿਲੇਗਾ ਕੋਈ ਨਾ ਕੋਈ
ਚਲੋ ਬਾਈ ਜੀ,
ਆਹੋ
ਭਾਲਦਾ ਹੀ।
ਕਿਰਪਾ ਹੋਣ ਲੱਗੀ ਇਧਰ।
ਮੋਟੇ ਗੋਰੇ ਨੇ ਆਪਦੇ ਦਾਰੂ ਖਿਲਾਰੇ ਗੋਰੇ ਦਸ ਘਾਟਾ ਬਾਅਦ ਚ ਲੈਣੀ ਹੁਣ।
ਓਹੋ, ਗੋਰੇ ਨੂੰ ਪੈਸੇ ਮਿਲ ਗਏ।
ਲੈ
ਸਰਦਾਰਾਂ ਦੀ ਜਾ ਹੋਵੇ, ਭਾਗ ਲੱਗੇ ਰਹਿਣ ਮੇਰੇ ਸਰਦਾਰਾਂ ਦੇ ਰੁਪਈਆਂ ਦੀ
ਇਹ ਬਾਈ
ਜੈ
ਜਾ। ਮੁੰਡੇ ਦਾ ਵਿਆਹ ਸਵਾ ਮਣ ਖਾਵੇ ਕਿਉਂ।
ਬਾਈ ਇਹਨੂੰ ਕਿਹਾ ਜਿੰਨਾ
ਲੈ
ਬਾਈ ਇਹ ਜਿੰਨਾ ਮਰਜ਼ੀ ਕੱਢਦਾ, ਅਸੀਂ ਕੱਢਣਾ ਹੈ ਸੌ ਰੁਪਿਆ। ਕਿਹੜੇ ਪਾਸਿਓਂ ਆਇਆ?
ਤੇ ਬੀਬੀ ਭਾਂਡੀ ਲੱਗਦਾ ਬੰਦਾ ਕਿੱਧਰ ਪਾਸੋਂ ਆ?
ਹੋਰ ਉਹੋ ਹੀ ਆ, ਜਿਹਨੂੰ ਇੱਕ ਸੌ ਸੱਠ ਬੁਖਾਰ ਹੋ ਜਾਂਦਾ ਵਾ।
ਹਾਂ,
ਹਾਂ
ਤੇ ਡੰਗਰ ਨਾਲ ਵੀ ਟੱਪ ਗਿਆ ਨਾ, ਡੰਗਰ ਨੂੰ ਵੀ ਨਹੀਂ ਹੁੰਦਾ।
ਆ ਬਿੱਟੂ ਇੱਕ ਸੌ ਵੀਹ ਹੋ ਗਿਆ ਮੁੜ ਕੇ ਅੱਸੀ ਤੇ ਆ ਜਾਂਦਾ ਵਾ।
ਡੰਗਰ ਤਾਂ ਲੈਵਲ ਦੀ ਗੱਲ ਏ।
ਆ ਵੜ ਬਈ। ਹੈਂ, ਆ ਲਓ ਬਾਈ, ਆ ਵੀ ਵੜ ਲਓ। ਆ ਲੈ ਬਈ ਗੋਪੀ।
ਚੱਕੋ ਚੱਕੋ। ਕੀ ਕਹਿਨੀ ਆ?
ਮੈਂ ਕਿਹਾ ਨਹੀਂ ਆਉਂਦਾ ਪਾਣੀ ਪੂਣੀ ਵੀ। ਇਹ ਕਿੱਡਾ ਮੋਟਾ ਤਾਂ ਆਹ ਗੱਤਾ ਲਵਾ ਲਿਆ ਤੁਸੀਂ, ਕਿੰਨਾ ਹੀ ਮੋਟਾ ਆ ਲਾ ਸਾਰਿਆਂ ਨੂੰ।
ਕੰਧ ਵੇਖੋ ਬਈ ਜੱਚ ਗਈ ਆ, ਹਾਲੇ ਜਚੂਗੀ ਥੋੜੀ ਜਿਹੀ ਹੋਰ, ਚੀਜ਼ਾਂ ਬਣਦੀਆਂ ਪਈਆਂ ਹੌਲੀ ਹੌਲੀ।
ਤੇ ਮੇਰੇ ਹਿਸਾਬ ਨਾਲ ਤਾਂ ਐਂ ਹੀ ਸੋਹਣਾ।
ਵਿਆਹ ਵਾਲੇ ਕਾਰਡ ਪਸੰਦ ਆ ਇਹਨਾਂ ਨੇ? ਸੋਹਣੇ ਬਣਾਏ ਨਾ, ਸੋਹਣੇ ਬਣਾਏ ਨਾ, ਮੋਟੋ ਵਧੀਆ ਬਣਾਏ ਨਾ।
ਵਿਖਾਏ ਤਾਂ ਹੈ ਨਹੀਂ ਸੋਹਣੇ ਬਣਾਏ, ਸੋਹਣੇ ਬਣਾਏ।
ਹੂੰ ਕਰੀ ਜਾਂਦੀ ਆ। ਫੋਟੋਆਂ ਭੇਜੀਆਂ ਸੀ ਤੁਹਾਨੂੰ ਸਪੈਸ਼ਲ ਮੈਂ।
ਉਹਨਾਂ ਚ
ਆਹੋ ਪਤਾ ਨਹੀਂ ਵਿੱਥਾਂ ਕੁਛ ਨਹੀਂ ਲੱਗਣਾ ਹਲੇ, ਰੰਗ ਰਵਈਏ ਦਾ ਚੱਲੀ ਜਾਂਦਾ ਪਊ। ਖਲਾਰਾ ਬਹੁਤ ਪਿਆ ਖੜਾ ਘਰੇ। ਤੇ ਉਧਰ ਵੇਖੀਏ ਮਾੜਾ ਜਿਹਾ ਕੀ ਕਰਦੇ ਪਏ। ਢੋ ਇਹ ਲਾਵਾਂਗੇ, ਕੋਈ ਗੱਲ ਨਹੀਂ।
ਚੰਗਾ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਜਿਵੇਂ ਤੁਸੀਂ ਕਹਤਾ ਉਵੇਂ ਹੀ ਕਰ ਦਿਆਂਗੇ, ਕਿਹੜੀ ਗੱਲ ਆ। ਹਾਂ, ਜਿਵੇਂ ਤੂੰ ਕਹਤਾ ਉਵੇਂ ਹੀ ਕਰ ਦਿਆਂਗੇ ਮਿੱਠੇ, ਇਹ ਕਿਹੜੀ ਗੱਲ ਆ। ਤੇ ਲਓ ਵੀ, ਇਸ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਲੌਗ ਵੇਖਣ ਲਈ, ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ। ਹਲੇ ਅੱਗੇ ਹੋਰ ਚੀਜ਼ਾਂ ਚੱਲੀ ਜਾਂਦੀਆਂ ਘਰੇ ਹੌਲੀ ਹੌਲੀ, ਤੇ ਹੁਣ ਕੁਝ ਦਿਨ ਤੱਕ ਤਾਂ ਵਲੌਗ ਆਉਣੇ ਨਹੀਂ ਸਭਾ ਦੇ ਦਿਨਾਂ ਕਰਕੇ। ਤੇ ਬਾਕੀ ਜਿਹੜਾ ਵੀ ਕੋਈ ਵਲੌਗ ਜੇ ਸਾਡਾ ਉਦੋਂ ਬਾਅਦ ਜਿਹੜੇ ਆਉਣਗੇ, ਉਦੋਂ ਬਾਅਦ ਵਾਲੇ ਤਾਂ ਤੁਹਾਨੂੰ ਪਤਾ ਹੁਣ ਵੇਟ ਕਰਨੀ ਪੈਣੀ ਥੋੜਾ ਟਾਈਮ, ਤੇ ਸਭਾ ਦੇ ਦਿਨਾਂ ਤੋਂ ਬਾਅਦ। ਤੇ ਮਿਲਦੇ ਨੈਕਸਟ ਵਲੌਗ 'ਚ ਤੁਹਾਨੂੰ। ਬਾਏ ਬਾਏ, ਟਾ ਨਵੇਂ ਸਾਲ ਹੀ ਮਿਲਾਂਗੇ ਤੁਹਾਨੂੰ ਇੱਕ ਹਿਸਾਬ ਨਾਲ। ਮਿਲਦੇ ਆਂ, ਬਾਏ ਬਾਏ। ਤੇ ਜੇ ਆਪਣੇ ਨਿੱਕੇ ਵੀਡੀਓ ਵੇਖਣੇ ਹੋਵੇ, ਇੰਸਟਾਗ੍ਰਾਮ ਹੈਗਾ ਬਲਕਰਨ ਇੱਕ ਸੌ ਸਤਵੰਜਾ ਤੇ ਸਨੈਪਚੈਟ ਹੈਗੀ sandhu H U N I twenty two. Bye bye.